ਹਰੇ ਭਰੇ ਜੰਗਲ ਵਿੱਚ ਟੀਨਾ ਨਾਮ ਦੀ ਇੱਕ ਛੋਟੀ ਜਿਹੀ ਮਿਹਨਤੀ ਕੀੜੀ ਆਪਣੇ ਪਰਿਵਾਰ ਦੇ ਨਾਲ ਰਹਿੰਦੀ ਸੀ। ਟੀਨਾ ਬਚਪਨ ਤੋਂ ਹੀ ਕਾਫੀ ਜ਼ਿਆਦਾ ਸਮਝਦਾਰ ਸੀ ਅਤੇ ਉਹ ਹਰ ਕੰਮ ਦੇ ਵਿੱਚ ਅੱਗੇ ਰਹਿੰਦੀ ਸੀ। ਪਰ ਜਿਵੇਂ ਹੀ ਉਹ ਵੱਡੀ ਹੋਣ ਲੱਗੀ, ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਗੱਲ ਪੈਦਾ ਹੋ ਗਈ। ਜਦੋਂ ਉਹ ਮੋਰ ਨੂੰ ਨੱਚਦੇ ਵੇਖਦੀ ਤਾਂ ਉਹ ਕਹਿੰਦੀ ਕਿ ਦੇਖੋ, ਉਸ ਦੀ ਕਿੰਨੀ ਜ਼ਿਆਦਾ ਖੂਬਸੂਰਤੀ ਹੈ ਅਤੇ ਸਾਰੇ ਉਸ ਦੇ ਵੱਲ ਦੇਖਦੇ ਹਨ ਅਤੇ ਮੇਰੇ ਵੱਲ ਕੋਈ ਵੀ ਨਹੀਂ ਵੇਖਦਾ। ਤਿਤਲੀ ਨੂੰ ਉਹ ਉੱਡਦੇ ਹੋਏ ਵੇਖਦੀ ਤਾਂ ਉਹ ਸੋਚਦੀ ਸੀ, ਕਾਸ਼ ਮੈਂ ਵੀ ਆਪਣੇ ਖੰਭਾਂ ਨਾਲ ਉੱਡ ਸਕਦੀ। ਜਦੋਂ ਉਹ ਗਲਹਿਰੀ ਨੂੰ ਦੇਖਦੀ ਤਾਂ ਉਦੋਂ ਵੀ ਉਹ ਕਹਿੰਦੀ ਸੀ ਕਿ ਪਲਕ ਝਪਕਦੇ ਹੋਏ ਇੱਕ ਦਰਖਤ ਤੋਂ ਦੂਸਰੇ ਦਰਖਤ ਤੇ ਛਾਲਾਂ ਮਾਰਦੀ ਹੈ, ਕਾਸ਼ ਮੈਂ ਵੀ ਐਵੇਂ ਕਰ ਪਾਂਦੀ। ਹੌਲੀ ਹੌਲੀ ਟੀਨਾ ਦਾ ਧਿਆਨ ਆਪਣੇ ਕੰਮਾਂ ਤੋਂ ਹਟਣ ਲੱਗਿਆ। ਜਿੱਥੇ ਉਹ ਪਹਿਲਾਂ ਸਭ ਤੋਂ ਪਹਿਲਾਂ ਖਾਣਾ ਇਕੱਠਾ ਕਰਦੀ ਸੀ, ਜਿੱਥੇ ਉਹ ਸਭ ਤੋਂ ਪਹਿਲਾਂ ਆ ਕੇ ਕੰਮ ਦੇ ਵਿੱਚ ਹੱਥ ਵਟਾਉਂਦੀ ਸੀ, ਉੱਥੇ ਹੀ ਉਹ ਸਭ ਤੋਂ ਪਿੱਛੇ ਰਹਿਣ ਲੱਗ ਪਈ। ਜਦ ਉਸਦੇ ਸਾਥੀ ਉਸ ਨੂੰ ਪੁੱਛਦੇ ਕਿ ਤੂੰ ਇੰਨੀ ਉਦਾਸ ਕਿਉਂ ਰਹਿੰਦੀ ਹੈ, ਪਰ ਟੀਨਾ ਸਿਰਫ ਮੁਸਕਰਾ ਕੇ ਚੁੱਪ ਰਹਿੰਦੀ। ਇੱਕ ਦਿਨ ਜੰਗਲ ਦੇ ਵਿੱਚ ਬਹੁਤ ਤੇਜ਼ ਹਨੇਰੀ ਅਤੇ ਬਹੁਤ ਜ਼ਿਆਦਾ ਬਾਰਿਸ਼ ਆਈ। ਦਰਖਤ ਸਾਰੇ ਟੁੱਟ ਗਏ, ਨਾਲੇ ਉਫਾਨ ਤੇ ਆ ਗਏ ਅਤੇ ਕਈ ਜਾਨਵਰਾਂ ਦੇ ਘਰ ਵੀ ਤਬਾਹ ਹੋ ਗਏ। ਤਿਤਲੀ ਦੇ ਖੰਭ ਭਿੱਜ ਕੇ ਕਾਫੀ ਭਾਰੀ ਹੋ ਗਏ ਸੀ, ਇਸ ਕਰਕੇ ਉਹ ਉੱਡ ਨਹੀਂ ਸਕਦੀ ਸੀ। ਜੋ ਗਲਹਿਰੀ ਸੀ, ਉਹ ਦਰਖਤ ਗਲਹਿਰੀ ਦਾ ਗਿਰ ਗਿਆ ਸੀ, ਇਸ ਕਰਕੇ ਉਹ ਕੰਬਦੀ ਹੋਈ ਜ਼ਮੀਨ ਤੇ ਬੈਠੀ ਸੀ। ਜੋ ਮੋਰ ਸੀ, ਉਸਦੇ ਖੰਭ ਸਾਰੇ ਪਾਣੀ ਦੇ ਨਾਲ ਭਿੱਜ ਚੁੱਕੇ ਸਨ ਅਤੇ ਉਹ ਆਪਣੇ ਖੰਭ ਫੈਲਾਉਣ ਵਿੱਚ ਅਸਮਰੱਥ ਸੀਗਾ। ਜੰਗਲ ਵਿੱਚ ਕਾਫੀ ਜ਼ਿਆਦਾ ਹਾਹਾਕਾਰ ਮਚ ਗਿਆ ਸੀ, ਪਰ ਕੀੜੀਆਂ ਦੀ ਕਲੋਨੀ ਪੂਰੀ ਤਰ੍ਹਾਂ ਸੁਰੱਖਿਅਤ ਸੀ ਕਿਉਂਕਿ ਉਹਨਾਂ ਨੇ ਡੂੰਘੀ ਜ਼ਮੀਨ ਵਿੱਚ ਸੁਰੰਗਾਂ ਬਣਾ ਕੇ ਆਪਣੇ ਘਰ ਨੂੰ ਮਜ਼ਬੂਤ ਬਣਾ ਲਿਆ ਸੀ। ਜਦੋਂ ਟੀਨਾ ਨੇ ਇਹ ਸਭ ਦੇਖਿਆ ਤਾਂ ਉਸ ਦੇ ਅੰਦਰ ਕੁਝ ਟੁੱਟ ਗਿਆ। ਉਹ ਸੋਚਣ ਲੱਗੀ, ਮੈਂ ਜਿਨ੍ਹਾਂ ਨਾਲ ਜਲਨ ਕੀਤੀ ਉਹ ਅੱਜ ਸਾਰੇ ਮੁਸੀਬਤ ਵਿੱਚ ਹਨ, ਕੀ ਮੈਂ ਇਹਨਾਂ ਲਈ ਕੁਝ ਕਰ ਸਕਦੀ ਹਾਂ? ਫਿਰ ਉਸਨੇ ਇੱਕ ਫੈਸਲਾ ਕੀਤਾ। ਟੀਨਾ ਨੇ ਤੁਰੰਤ ਆਪਣੀ ਕਲੋਨੀ ਦੀਆਂ ਸਾਰੀਆਂ ਕੀੜੀਆਂ ਨੂੰ ਇਕੱਠੇ ਕੀਤਾ ਅਤੇ ਬੋਲੀ, ਸਾਨੂੰ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ। ਜੇ ਅਸੀਂ ਮਿਲ ਕੇ ਕੋਸ਼ਿਸ਼ ਕਰੀਏ ਤਾਂ ਆਪਾਂ ਇਹਨਾਂ ਸਭ ਨੂੰ ਬਚਾ ਸਕਦੇ ਹਾਂ। ਸੈਂਕੜੇ ਹੀ ਕੀੜੀਆਂ ਉਸ ਟਾਈਮ ਤੇ ਇਕੱਠੀਆਂ ਹੋ ਗਈਆਂ ਅਤੇ ਇਕੱਠੀਆਂ ਹੋ ਕੇ ਇੱਕਦਮ ਇਕੱਠੀਆਂ ਹੀ ਨਿਕਲ ਪਈਆਂ। ਕੁਝ ਤਿਤਲੀਆਂ ਨੂੰ ਪਿੱਠ ਤੇ ਚੁੱਕ ਕੇ ਸੁਰੱਖਿਅਤ ਜਗ੍ਹਾ ਤੇ ਲੈ ਗਈਆਂ, ਕੁਝ ਗਲਹਿਰੀਆਂ ਦੇ ਲਈ ਪੱਤਿਆਂ ਦੇ ਬਿਸਤਰੇ ਬਣਾਉਣ ਲੱਗੀਆਂ ਅਤੇ ਕੁਝ ਮੋਰਾਂ ਦੇ ਖੰਭਾਂ ਤੋਂ ਪਾਣੀ ਸਾਫ਼ ਕਰਨ ਲੱਗੀਆਂ। ਜੰਗਲ ਦੇ ਜਾਨਵਰ ਇਹ ਸਭ ਦੇਖ ਕੇ ਹੈਰਾਨ ਹੋ ਗਏ ਕਿ ਇੰਨਾ ਜ਼ਿਆਦਾ ਛੋਟਾ ਰੂਪ ਇੰਨੇ ਵੱਡੇ ਦਿਲ ਦਾ ਮਾਲਕ ਕਿਵੇਂ ਬਣ ਸਕਦਾ ਹੈ। ਜਦੋਂ ਮੀਂਹ ਰੁਕ ਗਿਆ ਤੇ ਸੂਰਜ ਨਿਕਲ ਆਇਆ ਤਾਂ ਤਿਤਲੀ, ਮੋਰ ਤੇ ਗਲਹਿਰੀ ਸਾਰਿਆਂ ਨੇ ਟੀਨਾ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕੀਤਾ। ਮੋਰ ਨੇ ਕਿਹਾ, ਤੇਰੇ ਜਿਹੀ ਖੂਬਸੂਰਤੀ ਮੈਂ ਅੱਜ ਤੱਕ ਨਹੀਂ ਵੇਖੀ। ਗਲਹਿਰੀ ਨੇ ਕਿਹਾ, ਅੱਜ ਮੈਨੂੰ ਸਮਝ ਆਇਆ ਕਿ ਅਸਲ ਤਾਕਤ ਦਿਖਾਵੇ ਵਿੱਚ ਨਹੀਂ, ਸੇਵਾ ਵਿੱਚ ਹੁੰਦੀ ਹੈ। ਅਤੇ ਤਿਤਲੀ ਮੁਸਕਰਾਉਂਦੀ ਹੋਈ ਬੋਲੀ, ਤੂੰ ਨਾ ਉੱਡ ਸਕਦੀ ਹੈ, ਨਾ ਹੀ ਚਮਕਦੀ ਹੈ, ਪਰ ਸਾਨੂੰ ਸਾਰਿਆਂ ਨੂੰ ਤੂੰ ਹੀ ਬਚਾਇਆ ਹੈ। ਤੂੰ ਸਭ ਤੋਂ ਜ਼ਿਆਦਾ ਉੱਚੀ ਹੈ। ਉਸ ਦਿਨ ਟੀਨਾ ਨੇ ਪਹਿਲੀ ਵਾਰ ਆਪਣੇ ਆਪ ਤੇ ਮਾਣ ਮਹਿਸੂਸ ਕੀਤਾ। ਉਸਨੇ ਜਾਣਿਆ ਕਿ ਉਹ ਜਿੰਨੀ ਦਿਖਦੀ ਹੈ, ਉਸ ਤੋਂ ਕਾਫੀ ਜ਼ਿਆਦਾ ਉਹ ਕੀਮਤੀ ਹੈ। ਹੁਣ ਉਹ ਦੂਜਿਆਂ ਨਾਲ ਜਲਨ ਕਰਨਾ ਛੱਡ ਚੁੱਕੀ ਸੀ। ਉਸਨੇ ਜਾਣ ਲਿਆ ਕਿ ਹਰ ਜੀਵ ਦੀ ਆਪਣੀ ਭੂਮਿਕਾ ਹੁੰਦੀ ਹੈ।
ਜੇ ਅਸੀਂ ਆਪਣੀ ਤਾਕਤ ਨੂੰ ਪਛਾਣੀਏ ਤਾਂ ਅਸੀਂ ਦੂਜਿਆਂ ਦੀ ਜ਼ਿੰਦਗੀ ਬਦਲ ਸਕਦੇ ਹਾਂ। ਦੂਜਿਆਂ ਨਾਲ ਜਲਨ ਕਰਨਾ ਸਾਨੂੰ ਕਮਜ਼ੋਰ ਬਣਾਉਂਦਾ ਹੈ, ਪਰ ਜਦੋਂ ਅਸੀਂ ਆਪਣੇ ਅੰਦਰ ਦੀਆਂ ਖੂਬੀਆਂ ਨੂੰ ਸਮਝਦੇ ਹਾਂ ਅਤੇ ਉਹਨਾਂ ਦਾ ਉਪਯੋਗ ਦੂਜਿਆਂ ਦੀ ਮਦਦ ਕਰਨ ਵਿੱਚ ਕਰਦੇ ਹਾਂ, ਤਦ ਹੀ ਅਸੀਂ ਸੱਚੇ ਸ਼ਬਦਾਂ ਵਿੱਚ ਖਾਸ ਬਣਦੇ ਹਾਂ। ਛੋਟਾ ਹੋਣਾ ਕੋਈ ਕਮਜ਼ੋਰੀ ਨਹੀਂ ਹੁੰਦਾ, ਜੋ ਵੱਡਾ ਦਿਲ ਰੱਖਦਾ ਹੈ ਉਹੀ ਅਸਲ ਵਿੱਚ ਵੱਡਾ ਹੁੰਦਾ ਹੈ। ਸੋ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਇਸ ਛੋਟੀ ਜਿਹੀ ਕਹਾਣੀ ਵਿੱਚੋਂ ਜ਼ਰੂਰ ਇੱਕ ਵਧੀਆ ਸਿੱਖਿਆ ਮਿਲੀ ਹੋਈ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਹਾਈਪ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਦੋਸਤੋ, ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ।